ਇੱਕ ਵਾਰ ਫਿਰ ਤੋਂ ਸ਼ਿਫਟ ਕਰ ਦਿੱਤਾ ਗਿਆ ਹੈ। ਹੁਣ ਜਲੰਧਰ ਤੋਂ ਉਹਨਾਂ ਨੂੰ ਗੈਸਟ ਹਾਊਸ ਦੇ ਵਿਖੇ ਸ਼ਿਫਟ ਕੀਤਾ ਗਿਆ ਹੈ। ਕਿਸਾਨ ਆਗੂ Jagjit Singh dallewal ਨੂੰ ਮੁੜ ਤੋਂ ਸ਼ਿਫਟ ਕੀਤਾ ਗਿਆ। ਪਿੰਮਸ ਹਸਪਤਾਲ ਤੋਂ ਸ਼ਿਫਟ ਕਰਕੇ ਉਹਨਾਂ ਨੂੰ ਜਲੰਧਰ ਛਾਉਣੀ ਦੇ ਪੀਡਬਲਯੂਡੀ ਗੈਸਟ ਹਾਊਸ ਦੇ ਵਿੱਚ ਜਿਹੜਾ ਹੈ ਰੱਖਿਆ ਗਿਆ ਹੈ, ਉੱਥੇ ਸ਼ਿਫਟ ਕਰ ਦਿੱਤਾ ਗਿਆ ਹੈ। ਪਿੰਮਸ ਤੋਂ ਹੁਣ ਪੀਡਬਲਯੂਡੀ ਗੈਸਟ ਹਾਊਸ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਦੱਸਦੇ ਕਿ ਪਹਿਲਾਂ ਮੋਹਾਲੀ ਤੋਂ ਉਹਨਾਂ ਨੂੰ ਡਿਟੇਨ ਕੀਤਾ ਗਿਆ, ਪਟਿਆਲਾ ਲੈ ਕੇ ਜਾਇਆ ਗਿਆ, ਹੁਣ ਪਟਿਆਲਾ ਤੋਂ ਜਲੰਧਰ ਪਿੰਮਸ ਜਿਹੜਾ ਹੈ ਸ਼ਿਫਟ ਕੀਤਾ ਗਿਆ, ਲੇਕਿਨ ਹੁਣ ਇੱਕ ਵਾਰ ਫਿਰ ਤੋਂ ਪਿੰਮਸ ਤੋਂ ਵੀ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ। ਪਿੰਮਸ ਤੋਂ ਉਹਨਾਂ ਨੂੰ ਜਲੰਧਰ ਛਾਉਣੀ ਦੇ ਪੀਡਬਲਯੂਡੀ ਗੈਸਟ ਹਾਊਸ ਦੇ ਵਿਖੇ ਸ਼ਿਫਟ ਕੀਤਾ ਗਿਆ ਹੈ ਤੇ ਪੁਲਿਸ ਦੀ ਟੀਮ ਉਹਨਾਂ ਦੇ ਨਾਲ ਮੌਜੂਦ ਹੈ। ਸੁਰੱਖਿਆ ਕੜੀ ਸੁਰੱਖਿਆ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਇਸੇ ਤੇ ਹੀ ਸਾਡੇ ਸਹਿਯੋਗੀ ਨਰਿੰਦਰ ਇੱਕ ਵਾਰ ਫਿਰ ਤੋਂ ਸਾਡੇ ਨਾਲ ਜੁੜੇ ਹੋਏ ਨੇ। ਨਰਿੰਦਰ, ਇੱਕ ਵਾਰ ਫਿਰ ਤੋਂ Jagjit Singh dallewal ਨੂੰ ਸ਼ਿਫਟ ਕਰ ਦਿੱਤਾ ਗਿਆ ਹੈ, ਕੀ ਲੱਗ ਰਿਹਾ ਹੈ, ਕਿਸ ਤਰੀਕੇ ਕੋਈ ਜਿਹੜਾ ਹੈ ਕੀ ਕੁਝ ਰਣਨੀਤੀ, ਕੀ ਇਹ ਸੇਫਟੀ ਦੇ ਪਰਪਸ ਦੇ ਨਾਲ ਕੀਤਾ ਜਾ ਰਿਹਾ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵਜ੍ਹਾ ਹੋ ਸਕਦੀ ਹੈ, ਲਗਾਤਾਰ ਉਹਨਾਂ ਨੂੰ ਸ਼ਿਫਟ ਕੀਤਾ ਜਾ ਰਿਹਾ ਹੈ?
ਹਾਂ ਬਿਲਕੁਲ, ਦੇਖੋ ਅੰਜਲੀ, ਅਗਰ ਗੱਲ ਕਰੀਏ ਤੇ ਕਿਸਾਨ ਨੇਤਾ Jagjit Singh dallewal ਜਦੋਂ ਤੋਂ ਇਹਨਾਂ ਨੂੰ ਡਿਟੇਨ ਕੀਤਾ ਗਿਆ ਵਾ, ਉਸ ਤੋਂ ਅਗਰ ਗੱਲ ਕਰੀਏ ਤੇ ਹੁਣ ਤੱਕ ਜਿਹੜਾ ਵਾ ਤੀਜੀ ਵਾਰੀ, ਚੌਥੀ ਵਾਰੀ ਇਹਨਾਂ ਨੂੰ ਜਿਹੜਾ ਵਾ ਸ਼ਿਫਟ ਕਰ ਦਿੱਤਾ ਜਾਂਦਾ ਵਾ। ਪਹਿਲਾਂ ਪਹਿਲਾਂ ਉੱਥੋਂ ਮੋਹਾਲੀ ਤੋਂ ਪਟਿਆਲਾ, ਪਟਿਆਲੇ ਤੋਂ ਜਲੰਧਰ, ਜਲੰਧਰ ਤੋਂ ਹੁਣ ਜਿਹੜਾ ਜਲੰਧਰ ਕੈਂਟ ਦੇ ਪੀਡਬਲਯੂਡੀ ਗੈਸਟ ਹਾਊਸ ਦੇ ਵਿੱਚ ਰੱਖਿਆ ਗਿਆ ਵਾ। ਅਗਰ ਦੂਜੇ ਪਾਸੇ ਗੱਲ ਕਰੀਏ ਤੇ ਦੇਖੋ ਜੋ ਸਾਨੂੰ ਆਪਣੇ ਪੁਲਿਸ ਸੂਤਰ ਦੱਸਦੇ ਨੇ, ਉਹਨਾਂ ਦੇ ਇਹੀ ਕਹਿਣਾ ਵਾ ਕਿ ਆਪਣਾ ਸੁਰੱਖਿਆ ਦੇ ਮਤਲਬ ਕਿ ਮੱਦੇਨਜ਼ਰ ਨੂੰ ਦੇਖਦੇ ਹੋਏ ਜਿਹੜਾ ਵਾ Jagjit Singh dallewal ਨੂੰ ਜਲੰਧਰ ਕੈਂਟ ਦੇ ਪੀਡਬਲਯੂਡੀ ਗੈਸਟ ਹਾਊਸ ਵਿੱਚ ਰੱਖਿਆ ਗਿਆ ਵਾ। ਕਿਉਂਕਿ ਅਗਰ ਜਲੰਧਰ ਕੈਂਟ ਦੀ ਗੱਲ ਕਰ ਲਈਏ ਤੇ ਜਲੰਧਰ ਕੈਂਟ ਆਰਮੀ ਦਾ ਏਰੀਆ ਵਾ, ਤੇ ਉਸ ਨੂੰ ਦੇਖਦੇ ਹੋਏ, ਕਿਉਂਕਿ ਅਗਰ ਦੂਜੇ ਪਾਸੇ ਗੱਲ ਕਰੀਏ ਤੇ ਪੁਲਿਸ ਇਹ ਵੀ ਨਹੀਂ ਆਪਣਾ ਰਿਸਕ ਲੈਣਾ ਚਾਹੁੰਦੀ ਕਿ ਕਿਸਾਨ ਜਿਹੜੇ ਨੇ ਇਕੱਠੇ ਹੋਣ, ਕਿਉਂਕਿ ਕਿਸਾਨਾਂ ਨੂੰ ਜਿਹੜੀ ਇਹ ਭਣਕ ਲੱਗ ਚੁੱਕੀ ਹੈ ਕਿ Jagjit Singh dallewal ਜਿਹੜੇ ਨੇ ਜਲੰਧਰ ਦੇ ਪਿੰਮਸ ਹਸਪੀਟਲ ਦੇ ਵਿੱਚ ਨੇ, ਤੇ ਹੋ ਸਕਦਾ ਸੀ ਵੀ ਕਿਸਾਨ ਉੱਥੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ। ਉਸ ਨੂੰ ਦੇਖਦੇ ਹੋਏ ਜਿਹੜਾ ਵਾ ਪੁਲਿਸ ਨੇ Jagjit Singh dallewal ਨੂੰ ਜਿਹੜਾ ਵਾ ਕੁਝ ਦੇਰ ਪਹਿਲਾਂ, ਅਗਰ ਗੱਲ ਕਰੀਏ ਕੁਝ ਦੇਰ ਪਹਿਲਾਂ ਹੀ ਜਿਹੜਾ ਵਾ ਜਲੰਧਰ ਕੈਂਟ ਦੇ P W D guest house ਦੇ ਵਿੱਚ ਰੱਖ ਦਿੱਤਾ ਗਿਆ ਵਾ, ਤੇ ਉੱਥੇ ਜਿਹੜੀ ਸੁਰੱਖਿਆ ਜਿਹੜੀ ਹੈ ਕੜੀ ਕਰ ਦਿੱਤੀ ਗਈ ਹੈ। ਕਿਸੇ ਨੂੰ ਵੀ ਮੀਡੀਆ ਦੀ ਵੀ ਜਿਹੜੀ ਹੈ ਦੂਰੀ ਬਿਲਕੁਲ ਬਣਾਈ ਗਈ ਹੈਗੀ ਕਿ ਮੀਡੀਆ ਨੂੰ ਵੀ ਜਿਹੜਾ ਵਾ ਉੱਥੇ ਜਾਣ ਦੀ ਇਜਾਜ਼ਤ ਨਹੀਂ ਹੈਗੀ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ Jagjit Singh dallewal ਦੀ ਸੁਰੱਖਿਆ ਨੂੰ ਦੇਖਦੇ ਹੋਏ ਔਰ ਸ਼ਹਿਰ ਦੀ ਸੁਰੱਖਿਆ ਨੂੰ ਦੇਖਦੇ ਹੋਏ, ਕਿਉਂਕਿ ਕਿਸਾਨ ਜਥੇਬੰਦੀਆਂ ਲਗਾਤਾਰ ਜਿਹੜੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਚੁੱਕਾ ਵਾ, ਕਿਉਂਕਿ Jagjit Singh dallewal ਨੂੰ ਜਲੰਧਰ ਲਿਆਂਦਾ ਗਿਆ ਵਾ, ਮੀਟਿੰਗਾਂ ਲਗਾਤਾਰ ਜਾਰੀ ਹੈਗੀਆਂ ਵਾ। ਦੁਆਬਾ ਦੇ ਜਿੰਨੇ ਵੀ ਦੁਆਬਾ ਏਰੀਆ ਦੀ ਅਗਰ ਗੱਲ ਕਰੀਏ, ਕਿਸਾਨ ਨੇਤਾ ਜਿਹੜੇ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਤੇ ਇਹ ਸਾਰੀਆਂ ਚੀਜ਼ਾਂ ਨੂੰ ਅਗਰ ਗੱਲ ਕਰੀਏ ਦੇਖਦੇ ਹੋਏ ਜਿਹੜਾ ਵਾ ਪੁਲਿਸ ਵੱਲੋਂ ਜਿਹੜੇ ਨੇ ਸਖਤ ਕਦਮ ਜਿਹੜੇ ਨੇ ਚੱਕੇ ਜਾ ਰਹੇ ਨੇ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਹੈ ਜਲੰਧਰ ਦੇ ਵਿੱਚ ਨਾ ਵਾਪਰ ਸਕੇ, ਮਾਹੌਲ ਜਿਹੜਾ ਵਾ ਨਾ ਖਰਾਬ ਹੋ ਸਕੇ।
ਹੂੰ
ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਵਾ ਹੁਣ ਉਹਨਾਂ ਨੂੰ ਜਲੰਧਰ ਦੇ ਕੈਂਟ ਦੇ ਪੀਡਬਲਯੂਡੀ ਗੈਸਟ ਹਾਊਸ ਦੇ ਵਿੱਚ ਰੱਖਿਆ ਗਿਆ, ਜਿੱਥੇ ਉਹਨਾਂ ਦਾ ਇਲਾਜ ਜਿਹੜਾ ਵਾ ਲਗਾਤਾਰ ਉੱਥੇ ਡਾਕਟਰਾਂ ਦੀ ਟੀਮ ਉਹਨਾਂ ਦੀ ਨਿਗਰਾਨੀ ਜਿਹੜੀ ਹੈ ਲਗਾਤਾਰ ਕਰ ਰਹੀ ਹੈਗੀ ਹੈ।
ਜੀ
ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਉੱਥੇ ਜਿਹੜੇ ਨੇ ਮੌਜੂਦ ਹੈਗੇ ਨੇ ਔਰ ਮੀਡੀਆ ਨੂੰ ਜਿਹੜਾ ਵਾ ਬਿਲਕੁਲ ਉਹਨਾਂ ਤੋਂ ਦੂਰੀ ਬਣਾ ਕੇ ਰੱਖੀ ਰੱਖੀ ਗਈ ਹੈ। ਮੀਡੀਆ ਨੂੰ ਬਿਲਕੁਲ ਲਾਗੇ ਨਹੀਂ ਜਾਣ ਦਿੱਤਾ ਜਾ ਰਿਹਾ। ਅਗਰ ਮੀਡੀਆ ਜਾਣ ਦੀ ਕੋਸ਼ਿਸ਼ ਕਰਦਾ ਵਾ ਤੇ ਉਹ ਆਰਮੀ ਦੇ ਏਰੀਆ ਹੋਣ ਕਰਕੇ ਆਰਮੀ ਜਿਹੜੀ ਹੈ ਬਾਰਡਰ ਜਿਹੜੀ ਹੈ ਕੈਂਟ।
ਨਰਿੰਦਰ, ਠੀਕ ਹੈ, ਸੇਫਟੀ ਦੇ ਪਰਪਸ ਦਾ ਉਹਨਾਂ ਨੂੰ ਸ਼ਿਫਟ ਕੀਤਾ ਗਿਆ ਹੈ, ਪੁਲਿਸ ਦੇ ਵੱਲੋਂ ਇਹ ਹਵਾਲਾ ਤਾਂ ਦਿੱਤਾ ਗਿਆ, ਲੇਕਿਨ ਉਹ ਮਰਨ ਵਰਤ ਤੇ ਬੈਠੇ ਹੋਏ ਨੇ ਲਗਾਤਾਰ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਇੱਕ ਦਿਨ ਦੇ ਵਿੱਚ ਇੰਨੀ ਵਾਰ ਸ਼ਿਫਟ ਕਰਨਾ ਉਹ ਵੀ ਉਹਨਾਂ ਦੀ ਸਿਹਤ ਦੇ ਲਈ ਠੀਕ ਨਹੀਂ ਹੋਏਗਾ।
ਹਾਂ ਬਿਲਕੁਲ, ਦੇਖੋ ਅਗਰ ਗੱਲ ਕਰੀਏ ਤਾਂ ਲਗਾਤਾਰ ਡਾਕਟਰੀ ਟੀਮ ਉਹਨਾਂ ਦੇ ਨਾਲ ਲਗਾਤਾਰ ਚੱਲ ਰਹੀ ਹੈ। ਅਗਰ ਪਿੰਮਸ ਦੀ ਗੱਲ ਕਰੀਏ, ਜਦੋਂ ਪਿੰਮਸ ਤੋਂ ਵੀ ਸ਼ਿਫਟ ਕੀਤਾ ਗਿਆ ਸੀ ਤੇ ਡਾਕਟਰਾਂ ਦੀ ਟੀਮ ਉਹਨਾਂ ਦੇ ਨਾਲ ਲਗਾਤਾਰ ਜਿਹੜੀ ਹੈ ਪੀਡਬਲਯੂਡੀ ਗੈਸਟ ਹਾਊਸ ਤੱਕ ਗਈ ਸੀ ਔਰ ਉੱਥੇ ਵੀ ਜਿਹੜੇ ਨੇ ਡਾਕਟਰਾਂ ਦੀ ਟੀਮਾਂ ਜਿਹੜੀਆਂ ਲਗਾ ਦਿੱਤੀਆਂ ਗਈਆਂ ਵਾ ਤਾਂ ਕਿ ਇਹਨਾਂ ਦੀ ਜਿਹੜੀ ਹੈ ਸਿਹਤ ਦੇ ਨਾਲ ਵੀ ਖਿਲਵਾੜ ਨਾ ਹੋ ਸਕੇ। ਪਰ ਦੂਜੇ ਪਾਸੇ ਗੱਲ ਕਰੀਏ ਤੇ Jagjit Singh dallewal ਹਰ ਇੱਕ ਚੀਜ਼ ਲੈਣ ਤੋਂ ਇਨਕਾਰ ਕਰ ਰਹੇ ਹੈਗੇ ਨੇ, ਮੈਡੀਸਿਨ ਤੱਕ ਲੈਣ ਤੋਂ ਵੀ ਉਹਨਾਂ ਵੱਲੋਂ ਇਨਕਾਰੀ ਕੀਤੀ ਜਾ ਰਹੀ ਹੈ। ਜੋ ਸਾਨੂੰ ਅੰਦਰਲੇ ਸੂਤਰ ਸੀਆਈਡੀ ਦੇ ਜਿਹੜੇ ਭਰੋਸੇਯੋਗ ਸੂਤਰ ਉਹਨਾਂ ਨੂੰ ਵੀ ਪਤਾ ਲੱਗਾ ਵਾ ਕਿ ਉਹ ਹਰ ਇੱਕ ਚੀਜ਼ ਲੈਣ ਤੋਂ ਇਨਕਾਰ ਕਰ ਰਹੇ ਨੇ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਉਹਨਾਂ ਦੀ ਸਿਹਤ ਦੇ ਨਾਲ ਵੀ ਜਿਹੜਾ ਖਿਲਵਾੜ ਜ਼ਰੂਰ ਕੀਤਾ ਜਾ ਰਿਹਾ, ਲੇਕਿਨ ਲਗਾਤਾਰ ਸਰਕਾਰ ਜਿਹੜੀ ਹੈ ਡਾਕਟਰ ਦੀ ਟੀਮ ਉਹਨਾਂ ਦੀ ਨਿਗਰਾਨੀ ਤੇ ਜਿਹੜੀ ਉੱਥੇ ਕਰ ਰਹੀ ਹੈਗੀ ਹੈ, ਡਾਕਟਰ ਟੀਮ ਲਗਾਤਾਰ ਉਹਨਾਂ ਦੇ ਨਾਲ ਪੀਡਬਲਯੂਡੀ ਗੈਸਟ ਹਾਊਸ ਦੇ ਵਿੱਚ ਹੈਗੀ ਹੈ। ਪਰ Jagjit Singh dallewal ਹਰ ਇੱਕ ਤਰ੍ਹਾਂ ਦੀ ਦਵਾਈ ਲੈਣ ਤੋਂ ਇਨਕਾਰ ਕਰ ਰਹੇ ਹੈਗੇ ਨੇ, ਕੋਈ ਕਿਸੇ ਤਰ੍ਹਾਂ ਦੀ ਚੀਜ਼ ਖਾਣ ਤੋਂ ਇਨਕਾਰ ਕਰ ਰਹੇ ਹੈਗੇ ਨੇ।
ਠੀਕ ਹੈ,
ਤੇ ਕਿਤੇ ਨਾ ਕਿਤੇ ਜਿਹੜੀ ਆ ਉਹ ਉਹਨਾਂ ਦੀ ਸਿਹਤ ਦੇ ਨਾਲ ਜ਼ਰੂਰ ਦੇਖੋ ਅਗਰ ਕੱਲ ਗੱਲ ਕਰੀਏ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਖਿਲਵਾੜ ਤੇ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਸੁਰੱਖਿਆ ਦੇ ਮੱਦੇਨਜ਼ਰ ਅਗਰ ਗੱਲ ਕਰੀਏ ਤਾਂ ਉਸ ਨੂੰ ਦੇਖਦੇ ਹੋਏ ਜਿਹੜਾ ਵਾ ਇਹ ਪੁਲਿਸ ਵੱਲੋਂ ਇਹ ਸਖਤ ਕਦਮ ਜਿਹੜੇ ਨੇ ਚੱਕੇ ਜਾ ਰਹੇ ਨੇ, ਪ੍ਰਸ਼ਾਸਨ ਵੱਲੋਂ ਸਖਤ ਕਦਮ ਚੱਕੇ ਜਾ ਰਹੇ ਨੇ। ਹੁਣ ਦੇਖਣ ਵਾਲੀ ਇਹ ਗੱਲ ਹੋਏਗੀ ਕਿ ਬੇਸ਼ੱਕ ਜਲੰਧਰ ਕੈਂਟ ਇਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਵਾ ਸੁਰੱਖਿਆ ਦੇ ਮੱਦੇਨਜ਼ਰ ਤੇ ਦੇ ਲਿਹਾਜ਼ ਨਾਲ ਦੇਖੀਏ ਤੇ ਇਹਨਾਂ ਨੂੰ ਜਲੰਧਰ ਕੈਂਟ ਦੇ ਪੀਡਬਲਯੂਡੀ ਗੈਸਟ ਹਾਊਸ ਦੇ ਵਿੱਚ ਰੱਖਿਆ ਗਿਆ ਵਾ। ਹੁਣ ਦੇਖਣਾ ਇਹ ਹੋਏਗਾ ਕਿ ਕਿੰਨੀ ਦੇਰ ਜਿਹੜਾ ਵਾ ਇਹਨਾਂ ਨੂੰ ਇੱਥੇ ਰੱਖਿਆ ਜਾਂਦਾ ਵਾ, ਕਿ ਲਗਾਤਾਰ ਉਹਨਾਂ ਦੀ ਜਿਹੜੀ ਹੁਣ ਸੁਰੱਖਿਆ ਇੱਥੇ ਰਹੇਗੀ ਜਾਂ ਉਹਨਾਂ ਨੂੰ ਕਿਤੇ ਹੋਰ ਵੀ ਸ਼ਿਫਟ ਕੀਤਾ ਜਾਏਗਾ। ਇਹ ਹੁਣ ਦੀ ਜਿਹੜੀ ਅੰਜਲੀ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਅਸੀਂ ਜਿਹੜਾ ਵਾ ਲਗਾਤਾਰ Jagjit Singh dallewal ਦੇ ਉੱਤੇ ਨਿਗਾਹ ਬਣਾਏ ਹੋਏ ਆ ਕਿ ਇਹਨਾਂ ਨੂੰ ਪ੍ਰਸ਼ਾਸਨ ਜਿਹੜਾ ਵਾ ਆਪਣਾ ਕਿੱਥੇ ਰੱਖਦਾ ਵਾ ਜਾਂ ਹੁਣ ਇਹਨਾਂ ਨੂੰ ਕਿੱਥੇ ਸ਼ਿਫਟ ਕਰਦਾ ਵਾ ਜਾਂ ਉਹਨਾਂ ਦੀ ਸੁਰੱਖਿਆ ਜਿਹੜੀ ਆ ਕਿਸ ਤਰ੍ਹਾਂ ਦੀ ਕੀਤੀ ਜਾਂਦੀ ਹੈ, ਇਹ ਹੁਣ ਦੇਖਣ ਵਾਲੀ ਜਿਹੜੀ ਹੈ ਗੱਲ ਹੋਏਗੀ। ਔਰ ਦੂਜੇ ਪਾਸੇ ਅਗਰ ਮੈਡੀਕਲ ਦੀ ਗੱਲ ਕਰ ਲਈਏ ਕਿ ਮੈਡੀਕਲ ਸੁਵਿਧਾ ਉਹਨਾਂ ਨੂੰ ਕੀ ਦਿੱਤੀਆਂ ਜਾਣਗੀਆਂ, ਕੀ Jagjit Singh dallewal ਦਵਾਈ ਖਾਣਗੇ ਜਾਂ ਆਪਣੀ ਮੈਡੀਸਿਨ ਲੈਣਗੇ, ਇਹ ਹੁਣ ਬੜੀ ਇੱਕ ਦੇਖਣ ਵਾਲੀ ਗੱਲ ਹੋਵੇਗੀ ਕਿ ਲਗਾਤਾਰ ਉਹਨਾਂ ਵੱਲੋਂ ਇਹ ਚੀਜ਼ ਲੈਣ ਤੋਂ ਇਨਕਾਰੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਸਿਹਤ ਵੀ ਜਿਹੜੀ ਅਗਰ ਜਿਹੜੀ ਤਾਂ ਉਹਨਾਂ ਦੀ ਵਿਗੜਦੀ ਜਾ ਰਹੀ ਸੀ।
ਠੀਕ ਹੈ, ਠੀਕ ਹੈ ਨਰਿੰਦਰ,
ਹੁਣ ਇਹ ਦੇਖਣਾ ਹੋਵੇਗਾ ਕਿ ਸਿਹਤ ਵਿੱਚ ਕਿਸ ਕਿਸ ਤਰ੍ਹਾਂ ਸੁਧਾਰ ਲਿਆਏਗੀ ਜਿਹੜੀ ਹੈ ਪ੍ਰਸ਼ਾਸਨ ਉਹਨਾਂ ਦੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਨਰਿੰਦਰ ਤੁਹਾਡਾ ਤਮਾਮ ਜਾਣਕਾਰੀ।